ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ? ਤੇ ਅੱਜ ਆਪਾਂ ਖੜੇ ਆ ਕੁਲਵੰਤ ਮੋਟਰ ਗੈਰੇਜ ਦੇ ਉੱਪਰ, ਜਿਹੜਾ ਧਨੌਲਾ ਰੋਡ ਹੈ ਉਹਦੇ ਉੱਪਰ ਖੜੇ ਆ ਤੇ ਕੱਸੀ ਦੇ ਕੋਲੇ ਦੁਕਾਨ ਆ।
ਭਾਈ ਆਪਣੇ ਛੋਟਾ ਹੀ ਆ।
ਮੋਟਰ ਗੈਰੇਜ ਦਾ ਮਤਲਬ ਇਹ ਆ ਵੀ ਆਪਣੇ ਭਰਾ ਦੀ ਦੁਕਾਨ ਆ, ਹੈਪੀ ਦੀ। ਇਹ ਕੋਈ ਆਪਾਂ ਪ੍ਰਮੋਸ਼ਨ ਨਹੀਂ ਕਰ ਰਹੇ ਜਾਂ ਕੋਈ ਪੈਸੇ ਲੈ ਕੇ, ਆਪਣਾ ਸੁੱਖ ਮਿਊਜ਼ਿਕ ਡਾਇਰੈਕਟਰ ਆ, ਉਹਦਾ ਭਰਾ ਗਾ। ਤੇ ਬਾਈ ਕੀ ਕੀ ਕੰਮ ਕਰਦਾ, ਕਿਹੜੀਆਂ ਕਿਹੜੀਆਂ ਗੱਡੀਆਂ ਦੇ ਕੰਮ ਕਰਦਾ, ਤੁਹਾਨੂੰ ਦਿਖਾਉਂਦੇ ਆ। ਤਸੱਲੀ ਬਖਸ਼ ਕੰਮ ਕਰਦਾ ਹੈਪੀ ਆਪਣਾ। ਇਹ ਕੋਈ ਪ੍ਰਮੋਸ਼ਨ ਨਹੀਂ ਹੈਗੀ, ਕੋਈ ਪ੍ਰਮੋਸ਼ਨ ਕਰ ਰਹੇ ਆ ਵੀ ਇਹ ਆਪਣਾ ਭਾਈ ਆ। ਚਲੋ ਆਪਣੇ ਪੇਜ ਚੱਲਦੇ ਆ ਹਨਾ, ਕਈ ਵਾਰੀ ਆਪਣੇ ਮਿੱਤਰ ਦੀ ਗੱਡੀ, ਰੱਬ ਨਾ ਕਰੇ, ਵੈਸੇ ਤਾਂ ਆਪਾਂ ਇਹ ਅਰਦਾਸ ਕਰਦੇ ਆ ਵਾਹਿਗੁਰੂ ਵਾਹਿਗੁਰੂ ਅੱਗੇ ਵੀ ਪਰਮਾਤਮਾ ਕਿਸੇ ਦੀ ਗੱਡੀ ਕਿਸੇ ਪਾਸੇ ਐਕਸੀਡੈਂਟ ਨਾ ਹੋਵੇ ਹਨਾ। ਤੇ ਕਈ ਵਾਰੀ ਲੱਗ ਜਾਂਦੀ ਆ, ਤੁਰੀ ਜਾਂਦੀ, ਕੋਈ ਡੈਂਟ ਪੈ ਜਾਂਦਾ, ਜਿਵੇਂ ਹੁਣ ਆ ਗੱਡੀ ਦਾ ਕੰਮ ਕਰੀ ਜਾਂਦਾ ਬਾਈ ਬਰੀਜਾ ਦਾ ਹਨਾ, ਇਹ ਲੱਗੀ ਵੀ ਆ ਸਾਈਡ ਤੋਂ ਮੱਲੋ ਮੱਲੀ ਲੱਗ ਜਾਂਦੀਆਂ। ਕਈ ਵਾਰੀ ਆਪਾਂ ਚਲੋ ਸਹੀ ਜਾਂਦੇ ਹੁੰਦੇ ਆ, ਅਗਲਾ ਗਲਤ ਹੁੰਦਾ ਹਨਾ, ਲੱਗ ਜਾਂਦੇ ਆ ਕਈ ਵਾਰੀ ਗੱਡੀ, ਇਹ ਕਿਸੇ ਦੇ ਵੱਸ ਦੀ ਗੱਲ ਨਹੀਂ। ਤੇ ਹੈਪੀ ਕੰਮ ਕਰਦਾ ਸਾਰੀਆਂ ਗੱਡੀਆਂ ਦੇ। ਇਹ ਭਰਾ ਆਪਣਾ ਹੈਪੀ ਸੁੱਖ ਮਣਕੂ ਜਿਹੜਾ ਮਿਊਜ਼ਿਕ ਡਾਇਰੈਕਟਰ ਆਪਣਾ, ਉਹਦਾ ਭਰਾ ਹੈਗਾ। ਤੇ ਆਪਣਾ ਆਪਦਾ ਕੰਮ ਆ, ਆਪਣੀ ਆਪਦੀ ਦੁਕਾਨ ਆ। ਤੇ ਪਹਿਲਾਂ ਆਪਾਂ ਬਾਈ ਨਾਲ ਗੱਲਬਾਤ ਕਰਦੇ ਆ, ਆਪਾਂ ਸਾਰਾ ਤੁਹਾਨੂੰ ਫਿਰ ਉਸ ਤੋਂ ਬਾਅਦ ਤੁਹਾਨੂੰ ਦੱਸਦੇ ਆ ਵੀ ਹਨਾ ਕੀ ਕੀ ਕੰਮ ਕਰਦਾ। ਬਾਈ ਕੀ ਹਾਲ ਆ? ਸਤਿ ਸ਼੍ਰੀ ਅਕਾਲ।
ਠੀਕ ਹੈ, ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਆ ਹੈਪੀ?
ਹਾਂਜੀ ਠੀਕ ਹੈ ਜੀ।
ਤੇ ਕਿਹੜੀਆਂ ਕਿਹੜੀਆਂ ਗੱਡੀਆਂ ਦੇ ਹੈਪੀ ਕੰਮ ਆਉਂਦੇ ਆ ਬਾਈ ਜ਼ਿਆਦਾਤਰ?
ਆਪਾਂ ਜੀ ਆਲਮੋਸਟ ਸਾਰੀਆਂ ਗੱਡੀਆਂ ਦੇ ਕੰਮ ਕਰਦੇ ਹਾਂ ਜੀ।
ਕਰ ਲੈਣਾ।
ਹਾਂ ਜੀ ਹਾਂ, ਮਰੂਤੀ, ਹੁੰਡਾਈ, ਟੋਇਟਾ ਦੀ ਅਤੇ ਬਾਕੀ ਸਾਰਾ ਆਲ ਜੀ, ਜੇ ਜੋ ਵੀ ਹੁੰਦਾ ਜੀ।
ਹਾਂ ਠੀਕ ਆ। ਮੰਨ ਲਾ ਹੁਣ ਜਿਵੇਂ ਬਾਜ਼ਾਰ 'ਚ ਕੰਪੀਟੀਸ਼ਨ ਚੱਲਦਾ ਹੁੰਦਾ, ਬਾਜ਼ਾਰ ਦੇ ਵਿੱਚ ਵੀ ਹਨਾ ਰੇਟ ਦਾ ਹੁੰਦਾ ਵੀ ਯਾਰ।
ਆਪਣਾ ਜੀ ਕੰਮ ਵੀ ਵਧੀਆ ਹੁੰਦਾ ਹੈ ਅਤੇ ਪੈਸੇ ਵੀ ਆਪਾਂ ਜਾਇਜ਼ ਲੈਂਦੇ ਹਾਂ ਜੀ।
ਹਾਂ ਠੀਕ ਆ। ਵੀ ਕੱਲ ਨੂੰ ਹੁਣ ਸਾਡੀ ਵੀਡੀਓ ਦੇਖ ਕੇ ਆ ਜੇ ਕਿਤੇ ਇਹਨਾਂ ਨਾਲ ਬਾਅਦ ਚ ਸਾਨੂੰ ਕਮੈਂਟ ਕਰੀ ਜਾਵੇ ਵੀਡੀਓ ਥੱਲੇ, ਬਾਈ ਨਹੀਂ ਪੈਸੇ ਵੱਧ ਲੈ ਲਏ ਯਾਰ ਉਹਨੇ।
ਹਾਂ ਜੀ ਹਾਂ।
ਹੈਂ ਚੱਲ ਹੈਂ ਠੀਕ ਆ।
ਤੁਹਾਨੂੰ ਲਾਂਭਾ ਨਹੀਂ ਆਉਂਦਾ ਵੀਰੇ, ਵੀਰੇ ਲਾਂਭਾ ਨਹੀਂ ਆਉਂਦਾ ਹੈਗਾ ਆਪਣਾ, ਤੁਹਾਨੂੰ ਲਾਂਭਾ ਨਹੀਂ ਆਉਂਦਾ ਹੈਗਾ ਆਪਣਾ।
ਹੁਣ ਆਹ ਗੱਡੀ ਦਾ ਕਿਵੇਂ ਸਾਈਡ ਸਾਈਡ ਲੱਗੀ ਇਹਦੀ?
ਇਹਦਾ ਵੀਰੇ ਇੰਨਾ ਸਾਈਡ ਸਾਈਡ ਲੱਗ ਗਈ ਸੀ ਆ ਪਿੱਛੇ ਕੁਆਟਰ ਪੈਨਲ ਤੱਕ।
ਹਾਂ ਨਹੀਂ ਇਹ ਫਿਰ ਹੈਪੀ ਮੈਂ ਹੁਣ ਆਹ ਕੰਮ ਆ ਗਿਆ ਤੇਰੇ ਕੋਲੇ, ਦੇਖ ਕੇ ਇੰਨਾ ਦੱਸੋਗੇ ਬਾਈ ਇਹਦੇ ਇੰਨੇ ਪੈਸੇ ਆ ਕਿ ਕਰਕੇ ਫਿਰ ਪੈਸੇ ਦੱਸ ਦਿਓ?
ਪਹਿਲਾ ਰੇਟ ਦੱਸਾਂਗੇ ਜੀ।
ਪਹਿਲਾਂ ਰੇਟ ਦੱਸ ਦਿਓ ਇਹਦਾ।
ਹਾਂ, ਪਹਿਲਾ ਰੇਟ ਦੱਸ ਕੇ
ਹੁਣ ਜਿਵੇਂ ਆਹ ਇੰਨੀ ਕੁ ਦਾ, ਇਹਦਾ ਕਿੰਨੇ ਪੈਸੇ ਲਏ ਆ ਇਹਦੇ? ਇਹ ਜਾਇਜ਼ ਜੇ ਕਿੰਨੇ ਪੈਸੇ ਲਾਉਂਗੇ ਜਾਂ ਲੈਣੇ ਆ?
ਇਹਦਾ ਜਾਇਜ਼ ਆ ਵੀਰੇ, ਆਪਾਂ 3500 4000 ਰੁਪਏ ਲਾਵਾਂਗੇ।
ਠੀਕ ਆ।
ਹਾਂ, ਸਾਰਾ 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 ਕਰਕੇ ਜੀ, ਸਾਰਾ ਟੋਟਲ ਦੀ ਟੋਟਲ ਰੰਗ ਰੁੰਗ ਕਰਕੇ ਜੀ, ਰਬਿੰਗ ਕਰਕੇ ਨਾਲ।
ਸਾਰਾ ਪੇਂਟ ਪੂੰਟ ਕਰਕੇ ਜਿਵੇਂ ਨਵੀਂ ਬਣਾ ਕੇ ਉਦੋਂ ਉਵੇਂ ਤਰ੍ਹਾਂ ਦੀ ਰੰਗ ਰੁੰਗ ਕਰਕੇ ਸਾਰਾ ਡੈਂਟ ਡੁੰਟ ਕੱਢ ਕੇ ਰਬਿੰਗ ਕਰਕੇ।
ਹਾਂ ਜੀ ਹਾਂ।
ਠੀਕ ਆ। ਜਿਵੇਂ ਫਿਰ ਆਹ ਆਲਟੋ ਤਿਆਰ ਕਰੀ ਆਹ ਤਰੀ ਜਾਂਦੇ ਹੋ।
ਇਹ ਅਲਟੋ ਤਿਆਰ ਕਰੀ ਜਾਂਦੇ ਜੀ, ਕਰੀ ਜਾਂਦੇ ਜੀ।
ਠੀਕ ਆ।
ਇਹ ਸਾਰੀ ਕਰਨੀ ਸੀ ਰੰਗ, ਸਾਰੀ ਰੰਗ ਕਰਨੀ ਸੀ।
ਇਹ ਸਾਰਾ ਰੰਗ ਕਰਨੀ ਆ। ਦੇਲਾ ਲੋਕ ਹਨਾ ਅੱਜ ਵੀ ਯਾਰ ਜਿਹੜੀ ਚੀਜ਼ ਨਾਲ ਪਿਆਰ ਆ ਹਨਾ, ਅਗਲਾ ਕਹਿੰਦਾ ਨਹੀਂ ਕਬਾੜ ਤੇ ਦੇ ਦੇ। ਕਿਹੜਾ ਮਾਡਲ ਉਹ ਵੀ ਇਹ?
ਇਹ 7-8 ਮਾਡਲ ਹੈ ਵੀਰੇ।
ਨਹੀਂ ਅਗਲਾ ਕਹਿੰਦਾ ਯਾਰ ਦੇ ਕੇ ਪਰੇ ਕਰੋ ਹਨਾ, ਪਰ ਜਿਹਦਾ ਪਿਆਰ ਆ ਹਨਾ ਸੰਦ ਦੇ ਨਾਲ ਹਨਾ।
ਹਾਂ ਨਹੀਂ ਨਹੀਂ ਵੀਰੇ, ਵਾਧੂ ਸਾਡੇ ਕੋਲੇ ਬਹੁਤ ਗੱਡੀਆਂ, ਮੰਨ ਲਾ ਜਿਹਦੇ ਪੁਰਾਣੀਆਂ ਰੱਖੀਆਂ ਹੋਈਆਂ, ਤਿਆਰ ਕਰਾਉਣ ਆਉਂਦੇ ਆ ਵਾਧੂ ਬੰਦੇ ਸਾਡੇ ਕੋਲ।
ਹਾਂ ਐ ਸਹੀ ਗੱਲ ਆ।
ਹਾਂ ਹਾਂ,
ਚੱਲ ਵਧੀਆ ਗੱਲ ਆ ਬਾਈ।
ਕਰਾਉਂਦੇ ਤਾਂ ਹੈ ਜੀ, ਕੰਮ ਅਸੀਂ ਵਧੀਆ ਕਰਦੇ ਹਾਂ।
ਹਾਂ ਜਿੱਥੇ ਕੰਮ ਵਧੀਆ ਹੋਊਗਾ ਉੱਥੇ ਹੀ ਬੰਦਾ ਹਨਾ ਪਹੁੰਚਦਾ ਜਿੱਥੇ।
ਹਾਂ, ਆਪਣੀ ਕੰਮ ਦੀ ਆਪਣੀ ਗਾਰੰਟੀ ਹੁੰਦੀ ਹੈ।
ਹਾਂ ਤੇ ਜਿਹੜੀ ਆਹ ਖੜੀ ਆਰਟੀਗਾ ਇਹ?
ਇਹ ਤਾਂ ਨਵੀਂ ਲੱਗੀ ਲੱਗ ਗਈ ਸਾਰੀ ਗੱਡੀ ਕਿਵੇਂ ਇਹ?
ਆਰਟੀਕਾ ਗੱਡੀ ਹੈ ਵੀਰੇ। ਇਹਦਾ ਨਾ ਰੰਗ ਲਹਿ ਗਿਆ ਸੀ ਵੀਰੇ ਨਵੀਂ।
ਬਾਹਰ ਖੜੀ ਦਾ ਹੀ ਲੱਗਦਾ ਲਿਆ ਹੋਇਆ ਹਨਾ।
ਹਾਂ, ਝਰੀਟਾਂ ਪਾ ਗਿਆ ਸੀ ਕੋਈ, ਜਾਂ ਪਾ ਗਿਆ ਕੋਈ, ਆਪ ਪੈ ਗਈਆਂ, ਇਸ ਤਰ੍ਹਾਂ ਹੋ ਗਿਆ ਸੀ।
ਯਾਰ ਆ ਵੀ ਬਹੁਤ ਚੱਲਦਾ ਅੱਜ ਕੱਲ, ਨਵੀਂ ਗੱਡੀ ਤੇ ਕੋਈ ਝਰੀਟਾਂ ਮਾਰ ਜਾਂਦਾ। ਹੁਣ ਜਿਹੜੇ ਹਿਸਾਬ ਨਾਲ ਇਹ ਖੜੀ ਆ ਗੱਡੀ, ਤੁਸੀਂ ਅੰਦਰ ਦੇਖੋ ਨਵੀਂ ਲੱਗਦੀ ਯਾਰ ਹਨਾ, ਕੋਈ ਜਰਦਾ ਵੀ ਨਹੀਂ ਹੈਪੀ ਹਨਾ ਇਹ ਚੀਜ਼ਾਂ।
ਹਾਂ
ਹੁਣ ਗੱਡੀ ਤੇ ਗੱਡੀ ਚੜ ਜਾਂਦੀ ਆ, ਕਈ ਵਾਰੀ ਐ ਹੁੰਦਾ ਵੀ ਕਸਟਮਰ ਹੈਰਾਨ ਤਾਂ ਹੁੰਦਾ ਹਨਾ, ਜਿਵੇਂ ਬੱਲਾ ਤੁਹਾਡੇ ਕੋਲ ਪੰਜ ਛੇ ਗੱਡੀਆਂ ਖੜੀਆਂ, ਕਈ ਵਾਰੀ ਅਗਲਾ ਹੈਰਾਨ ਆਏ ਹੋ ਜਾਂਦਾ।
ਹਾਂਜੀ।
ਚਲੋ ਕੰਮ ਤਾਂ ਆ ਜਾਂਦਾ ਹੁੰਦਾ ਵੀ ਕੱਲ ਨੂੰ ਅਗਲਾ ਕਹੇ ਯਾਰ ਟਾਈਮ ਟੂ ਟਾਈਮ ਗੱਡੀ ਦੇਣੀ ਆ, ਫਿਰ ਉਹ ਕਿਵੇਂ ਉਹ ਟਾਈਮ ਟੂ ਟਾਈਮ ਭੇਜ ਦਿਓ, ਜਿੰਨਾ ਕੁ ਟਾਈਮ ਦਿੰਦੇ ਹੋ ਗੱਡੀ ਦਾ?
ਹਾਂ, ਟਾਈਮ ਟੂ ਟਾਈਮ ਭੇਜ ਦਿੰਦੇ ਵੀਰੇ, ਅਤੇ ਬਸ ਇੱਕ ਅੱਧਾ ਦਿਨ ਗੱਡੀ ਲੇਟ ਹੁੰਦੀ ਹੁੰਦੀ ਆ, ਜ਼ਿਆਦਾ ਨਹੀਂ ਹੁੰਦੀ।
ਹਾਂ ਠੀਕ ਆ, ਉਹ ਵੀ ਮੌਸਮ ਦੇ ਹਿਸਾਬ ਨਾਲ ਮਤਲਬ ਹੁੰਦਾ ਹੋਊਗਾ ਹਨਾ, ਕਈ ਵਾਰੀ ਧੁੱਪ ਧੁੱਪ ਨਹੀਂ ਨਿਕਲਦੀ, ਕਲਰ ਨਹੀਂ ਹੁੰਦਾ ਹਨਾ।
ਹਾਂ ਹਾਂ, ਮੌਸਮ, ਹਾਂ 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 ਬਾਈ, ਹੁਣ ਤਾਂ ਗਰਮੀ ਦਾ ਟਾਈਮ ਆ, ਹੁਣ ਤਾਂ ਕੋਈ ਇਹੋ ਜਿਹੀ ਆਉਂਦੀ ਨਹੀਂ।
ਆਹੋ, ਕਈ ਵਾਰੀ ਮੀਂਹ ਕਣੀ ਆ ਜੇ, ਮਤਲਬ ਮੌਸਮ ਖਰਾਬ ਹੋਏ, ਬਾਰਿਸ਼ ਵਾਲਾ, ਉਦੋਂ ਹੋ ਸਕਦਾ, ਨਹੀਂ ਤਾਂ।
ਉਦੋਂ ਕਈ ਵਾਰੀ ਹੋ ਜਾਂਦਾ, ਪਰ ਗਰਮੀ 'ਚ ਨਹੀਂ ਆਇਆ।
ਹਾਂ ਠੀਕ ਆ। ਤੇ ਤੁਸੀਂ ਦੋਸਤੋ ਜਿਹੜੀ ਇਹ ਤੁਹਾਨੂੰ ਵੀਡੀਓ ਅੱਜ ਅਸੀਂ ਬਣਾ ਰਹੇ ਆ, ਇਹ ਕੋਈ ਪੈਸੇ ਲੈ ਕੇ ਨਹੀਂ ਬਣਾ ਰਹੇ। ਆਪਣਾ ਸੌਖਾ ਜਿਹੜਾ ਤੁਸੀਂ ਜਾਣਦੇ ਹੋ ਸਾਰੇ, ਮਿਊਜ਼ਿਕ ਡਾਇਰੈਕਟਰ ਆਪਣਾ ਭਰਾ ਹਨਾ, ਉਹਦਾ ਵੱਡਾ ਭਾਈ ਆ, ਇਹ ਡੈਂਟਿੰਗ ਪੇਂਟਿੰਗ ਦਾ ਕੰਮ ਕਰਦਾ ਹਨਾ। ਤੇ ਤੁਸੀਂ ਜਰੂਰ ਇੱਕ ਵਾਰ ਵਿਜ਼ਿਟ ਕਰਿਓ ਦੁਕਾਨ ਦੇ ਉੱਪਰ। ਤੇ ਕੁਲਵੰਤ ਮੋਟਰਜ਼ ਧਨੌਲਾ ਰੋਡ ਦੇ ਉੱਪਰ ਆ, ਜਿਹੜੀ ਕੱਸੀ ਆ ਜਾਂਦੀ ਆ, ਕੱਸੀ ਤੋਂ ਰੋਂਗ ਸਾਈਡ ਥੋੜਾ ਜਿਹਾ ਇੱਧਰਲੀ ਸਾਈਡ ਆਉਣਾ ਪੈਂਦਾ ਜੇ ਆਪਾਂ ਬਾਜ਼ਾਰ ਬੰਨੀਓ ਆਈਏ। ਜੇ ਆਪਾਂ ਚੌਂਕ ਬੰਨੀਓ ਆਈਏ ਤਾਂ ਉਧਰੋਂ ਪਾਸੇ ਆਉਂਦੇ ਆਉਂਦੇ ਕੱਸੀ ਦੇ ਕੋਲੇ ਆ ਕੇ ਐਂਡ ਤੇ ਦੁਕਾਨ ਆ। ਤੁਸੀਂ ਜਰੂਰ ਇੱਕ ਵਾਰ ਆਇਓ, ਤਸੱਲੀ ਬਖਸ਼ ਕੰਮ ਹੋਊਗਾ, ਆਪਣਾ ਭਰਾ ਗਾ ਤੇ ਕੋਈ ਲਾਂਭਾ ਨਹੀਂ ਆਉਂਦਾ ਤੁਹਾਨੂੰ। ਧੰਨਵਾਦ ਸਾਰਿਆਂ ਦਾ ਤੇ ਜਰੂਰ ਇੱਕ ਵਾਰ ਵਿਜ਼ਿਟ ਕਰਿਓ।